ਆਹਾ, ਪਿੱਛੇ ਘੁੰਮੋ ਬਾਹਰ। ਆਓ ਜੀ, ਅੱਗੇ ਅੱਗੇ ਅੱਗੇ, ਜਲਦੀ ਕਰੋ।
ਸਤਿਗੁਰ ਨਾਨਕ ਪ੍ਰਗਟਿਆ, ਮਿਟਤੁੰਜਕ ਚਾਨਣ ਹੋਇਆ। ਸੋ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਨੂੰ ਲੈ ਕੇ, ਪ੍ਰਕਾਸ਼ ਉਤਸਵ ਪੰਦਰਾਂ ਤਰੀਕ ਨੂੰ ਹੈ, ਸੋ ਅੱਜ ਤੇਰਾਂ ਤਰੀਕ ਨੂੰ ਹਰੀ ਇਨਕਲੇਵ ਸੁਸਾਇਟੀ ਦੇ ਵਿੱਚ ਨਗਰ ਕੀਰਤਨ ਸੁਸਾਇਟੀ ਦੇ ਵੱਲੋਂ ਕੱਢਿਆ ਗਿਆ। ਸਪੈਸ਼ਲ ਗੁਰਦੁਆਰਾ ਗੁਰਸੇਵਕ ਸੇਵਕ ਜੱਥਾ ਵੱਲੋਂ ਇਹ ਜਿਹੜਾ ਨਗਰ ਕੀਰਤਨ ਕੱਢਿਆ ਗਿਆ, ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸੋ ਮੇਨ ਪ੍ਰਬੰਧਕ ਮੇਰੇ ਨਾਲ ਖੜੇ ਨੇ, ਆਪਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਅੱਜ ਦੇ ਦਿਨ ਬਾਰੇ ਕੀ ਕੀ ਤੁਸੀਂ ਤਿਆਰੀਆਂ ਕੀਤੀਆਂ ਨੇ।
ਇਹ ਆਪਣਾ ਗੁਰੂ ਨਾਨਕ ਪਾਤਸ਼ਾਹ ਦਾ, ਪਹਿਲੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ, ਜੋ ਕਿ ਹਰ ਸਾਲ ਦੀ ਤਰ੍ਹਾਂ ਪਹਿਲਾਂ ਪ੍ਰਭਾਤ ਫੇਰੀਆਂ ਤੇ ਉਸ ਤੋਂ ਬਾਅਦ ਪ੍ਰਭਾਤ ਫੇਰੀਆਂ ਦੀ ਸੰਪੂਰਨਤਾ ਉਸ ਤੇ ਉਸ ਤੋਂ ਬਾਅਦ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਤੋਂ ਮਹਾਨ ਨਗਰ ਕੀਰਤਨ, ਜੋ ਕਿ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਤੋਂ ਆਰੰਭ ਹੋ ਕੇ ਨਗਰ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਜਾ ਕੇ ਸਮਾਪਤੀ ਹੁੰਦੀ ਹੈ। ਇਸ ਦੇ ਵਿੱਚ ਸਾਰੇ ਹੀ ਨੌਜਵਾਨ ਵੀਰ ਜੋ ਗੁਰਸੇਵਾ ਸੇਵਕ ਜਥੇ ਦੇ ਵੀਰ ਹਨ, ਉਹ ਬਹੁਤ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਹਨ। ਇਹ ਵੀਰ ਜੋ ਹਨ, ਇਹ ਪੰਦਰਾਂ ਦਿਨਾਂ ਤੋਂ ਸੇਵਾ ਕਰ ਰਹੇ ਹਨ। ਕੋਈ ਪਾਲਕੀ ਸਾਹਿਬ ਦੀ ਸੇਵਾ ਕਰ ਰਿਹਾ ਹੈ, ਕੋਈ ਗੁਰੂ ਘਰ ਦੀ ਸੇਵਾ ਕਰ ਰਿਹਾ ਹੈ, ਕੋਈ ਟਰੈਕਟਰਾਂ ਦੀ ਸੇਵਾ ਕਰ ਰਿਹਾ, ਕੋਈ ਪੰਜਾਂ ਪਿਆਰਿਆਂ ਦੀ ਸੇਵਾ ਕਰ ਰਿਹਾ ਹੈ। ਇਹ ਜੋ ਨੌਜਵਾਨ ਹਨ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ, ਛੁੱਟੀਆਂ ਲੈ ਕੇ ਜੋ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ।
ਸੋ ਕਿਹੜਾ ਤੁਹਾਡਾ ਇਹ ਜੱਥਾ ਹੈ ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ?
ਇਹ ਗੁਰੂ ਸੇਵਾ ਸੇਵਕ ਜਥਾ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਵੱਲੋਂ ਜੋ ਇਹ ਥਾਪਿਆ ਹੋਇਆ ਗੁਰਸੇਵਾ ਸੇਵਕ ਜਥਾ, ਉਹਨਾਂ ਵੱਲੋਂ ਇਹ ਹਰ ਸਾਲ ਨਗਰ ਕੀਰਤਨ ਦੀ ਜੋ ਸੇਵਾ ਹੈ ਉਹ ਲਈ ਜਾਂਦੀ ਹੈ।
ਸੋ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਅ, ਨਗਰ ਕੀਰਤਨ ਦੇ ਨਾਲ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੀਆਂ ਸੰਗਤਾਂ ਨੂੰ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਦੇ ਪੁਰਬ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਵੀ ਨਸ਼ੇ ਛੱਡ ਕੇ ਗੁਰਬਾਣੀ ਨਾਲ ਜੁੜੋ, ਬਾਣੀ ਬਾਣੀ ਨਾਲ ਜੁੜੋ, ਸਿੱਖ ਧਰਮ ਨਾਲ ਜੁੜੋ, ਜਿਹੜਾ ਕਿ ਸਾਰੇ ਧਰਮਾਂ ਲਈ, ਸਾਰੀ ਕੌਮਾਂ ਲਈ ਸਰਬੱਤ ਦਾ ਭਲਾ ਮੰਗਦਾ ਹੈ। ਸਰਬੱਤ ਦਾ ਭਲਾ ਮੰਗਣ ਵਾਲੀ ਇਹ ਸਿੱਖ ਕੌਮ ਹੈ। ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨਸ਼ੇ ਛੱਡ ਕੇ ਗੁਰੂ ਘਰ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਦੋ ਚਾਰ ਸਤਰਾਂ ਅਸੀਂ ਤੁਹਾਡੇ ਕੋਲੋਂ ਸੁਣਨਾ ਚਾਹੁੰਦੇ ਹਾਂ ਕੀਰਤਨ ਲਈ।
ਹੱਟ ਖੁੱਲ ਗਈ ਬਾਬੇ ਨਾਨਕ ਦੀ, ਹੱਟ ਖੁੱਲ ਗਈ ਬਾਬੇ ਨਾਨਕ ਦੀ।
ਖੁੱਲ ਗਈ ਬਾਬੇ ਨਾਨਕ ਦੀ, ਹੱਟ ਖੁੱਲ ਗਈ ਬਾਬੇ ਨਾਨਕ ਦੀ।
ਹੱਟ ਖੁੱਲ ਗਈ ਬਾਬੇ ਨਾਨਕ ਦੀ, ਹੱਟ ਖੁੱਲ ਗਈ ਬਾਬੇ ਨਾਨਕ ਦੀ।
ਖੁੱਲ ਗਈ ਬਾਬੇ ਨਾਨਕ ਦੀ, ਹੱਟ ਖੁੱਲ ਗਈ ਬਾਬੇ ਨਾਨਕ ਦੀ।
ਲੁੱਟ ਲੈ ਮਨਾ ਚਿੱਤ ਲਾ ਕੇ, ਹੱਟ ਖੁੱਲ ਗਈ ਬਾਬੇ ਨਾਨਕ ਦੀ, ਹੱਟ ਖੁੱਲ ਗਈ ਬਾਬੇ ਨਾਨਕ ਦੀ।
ਲਮਨਾ ਜੀ ਲਾ ਕੇ ਹਟ ਖੁੱਲ ਗਈ ਬਾਬੇ ਨਾਨਕ ਦੀ, ਹਟ ਖੁੱਲ ਗਈ ਬਾਬੇ ਨਾਨਕ ਦੀ।
ਗੁਰੂ ਨਾਨਕ ਤੋਂ ਮਿਲਦੀ ਜੇ ਲੈਣੀ ਦਾਤ ਗਰੀਬੀ ਦੀ, ਜੇ ਲੈਣੀ ਦਾਤ ਗਰੀਬੀ ਦੀ।
ਗੁਰੂ ਨਾਨਕ ਤੋਂ ਮਿਲਦੀ ਜੇ ਲੈਣੀ ਦਾਤ ਗਰੀਬੀ ਦੀ, ਜੇ ਲੈਣੀ ਦਾਤ ਗਰੀਬੀ ਦੀ।
ਗੁਰੂ ਨਾਨਕ ਤੋਂ ਮਿਲਦੀ ਜੇ ਲੈਣੀ ਦਾਤ ਗਰੀਬੀ ਦੀ, ਜੇ ਲੈਣੀ ਦਾਤ ਗਰੀਬੀ ਦੀ।
ਗੁਰੂ ਨਾਨਕ ਤੋਂ ਮਿਲਦੀ ਜੇ ਲੈਣੀ ਦਾਤ ਗਰੀਬੀ ਦੀ, ਜੇ ਲੈਣੀ ਦਾਤ ਗਰੀਬੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਸੋ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਅ, ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਅ, ਕੀਰਤਨ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ। ਜਗ੍ਹਾ ਜਗ੍ਹਾ ਲੰਗਰ ਵੀ ਲਗਾਏ ਜਾ ਰਹੇ ਨੇ। ਸੋ ਸੁਸਾਇਟੀ ਦੇ ਵਿੱਚ ਵੀ ਬਕਾਇਦਾ ਹਰੀ ਇਨਕਲੇਵ ਦੀਆਂ ਅ, ਸੰਗਤਾਂ ਵੱਲੋਂ ਅ, ਲੰਗਰ ਲਗਾਇਆ ਗਿਆ ਹੈ। ਪਹਿਲਾਂ ਤਾਂ ਕਈ ਦਿਨ ਪ੍ਰਭਾਤ ਫੇਰੀਆਂ ਚੱਲੀਆਂ, ਸੋ ਪ੍ਰਭਾਤ ਫੇਰੀਆਂ ਦੇ ਦੌਰਾਨ ਵੀ ਸੰਗਤਾਂ ਦੇ ਵਿੱਚ ਅ, ਕਾਫੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਸੀ ਔਰ ਅੱਜ ਜਿਹੜਾ ਕਿ ਤੇਰਾਂ ਨਵੰਬਰ ਨੂੰ ਅ, ਗੁਰੂ ਕਾ ਨਗਰ ਕੀਰਤਨ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਨਗਰ ਕੀਰਤਨ ਅ, ਸੰਗਤਾਂ ਵੱਲੋਂ ਜਿਹੜਾ ਕੱਢਿਆ ਗਿਆ, ਬਹੁਤ ਹੀ ਭਾਰੀ ਉਤਸ਼ਾਹ ਨਾਲ ਕੱਢਿਆ ਗਿਆ ਔਰ ਸੰਗਤਾਂ ਜਿਹੜੀਆਂ ਨੇ ਹੁੰਮ ਹੁਮਾ ਕੇ ਇੱਥੇ ਅ, ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਨੇ ਔਰ ਸੰਗਤਾਂ ਵੱਲੋਂ ਅ, ਗੁਰਬਾਣੀ ਕੀਰਤਨ ਦਾ ਅ, ਸਰਵਣ ਕੀਤਾ ਜਾ ਰਿਹਾ ਹੈ। ਔਰ ਜਿਹੜਾ ਇਹ ਨਗਰ ਕੀਰਤਨ ਹੈ, ਪੂਰਾ ਹਰੀ ਇਨਕਲੇਵ ਚੋਂ ਘੁੰਮਦਾ ਹੋਇਆ ਅੱਗੇ ਅ, ਗੁਰਦੁਆਰਾ ਸਾਹਿਬ ਅ, ਜਾ ਕੇ ਅ, ਸੰਪੰਨ ਹੋਏਗਾ। ਸੋ ਸਾਰੀਆਂ ਸੰਗਤਾਂ ਪੂਰੀ ਉਤਸ਼ਾਹ ਨਾਲ ਅ, ਆਨੰਦ ਮਾਣ ਰਹੀਆਂ ਨੇ, ਕੀਰਤਨ ਦਾ ਵੀ ਆਨੰਦ ਮਾਣ ਰਹੀਆਂ ਨੇ ਸੰਗਤਾਂ। ਸੋ ਭਾਰੀ ਉਤਸ਼ਾਹ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ। ਸੋ ਤੇਰਾਂ ਨਵੰਬਰ ਨੂੰ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸ਼੍ਰੀ ਹਰੀ ਇਨਕਲੇਵ ਦੀਆਂ ਸੰਗਤਾਂ ਵੱਲੋਂ ਅ, ਨਗਰ ਕੀਰਤਨ ਦਾ ਜਿਹੜਾ ਅ, ਪ੍ਰਬੰਧ ਕੀਤਾ ਗਿਆ ਸੀ ਔਰ ਬਕਾਇਦਾ ਟਰਾਲੀਆਂ, ਟਰੈਕਟਰਾਂ ਭਰ ਕੇ ਨਗਰ ਕੀਰਤਨ ਦੇ ਲਈ ਪੂਰੇ ਉਤਸ਼ਾਹ ਨਾਲ ਜਾ ਰਹੀਆਂ। ਜਿੱਥੇ ਵੱਡਿਆਂ ਦੇ ਵਿੱਚ ਪੂਰਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ, ਉੱਥੇ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ। ਸੋ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ, ਜੀਟੀਬੀ ਨਗਰ ਖਰੜ, ਪਿੰਡ ਖਾਨਪੁਰ ਰਡਿਆਲਾ ਤਿਊੜ ਵੱਲੋਂ ਜਿਹੜਾ ਕਿ ਇਹ ਬੱਚਿਆਂ ਨੂੰ ਗੱਤਕਾ, ਗੁਰਬਾਣੀ ਕੀਰਤਨ ਤੇ ਧਾਰਮਿਕ ਕਲਾਸਾਂ ਇਹਨਾਂ ਵੱਲੋਂ ਲਗਾਈਆਂ ਜਾਂਦੀਆਂ ਨੇ। ਸੋ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅ, ਪ੍ਰਕਾਸ਼ ਪੁਰਬ ਨੂੰ ਲੈ ਕੇ ਵੀ ਇਹਨਾਂ ਵੱਲੋਂ ਅ, ਗੱਤਕੇ ਦੇ ਜ਼ੋਹਰ ਜਿਹੜੇ ਨੇ ਅ, ਦਿਖਾਏ ਜਾ ਰਹੇ ਨੇ। ਸੋ ਛੋਟੇ ਛੋਟੇ ਬੱਚਿਆਂ ਵੱਲੋਂ ਵੀ ਗੱਤਕੇ ਦੇ ਜ਼ੋਹਰ ਦਿਖਾਏ ਜਾ ਰਹੇ ਨੇ। ਸੋ ਹੁੰਮ ਹੁਮਾ ਕੇ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਨਗਰ ਕੀਰਤਨ ਕੱਢਿਆ ਜਾ ਰਿਹਾ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਕੱਢਿਆ ਗਿਆ ਹੈ। ਸੋ ਹਰੀ ਇਨਕਲੇਵ ਦੀਆਂ ਸੰਗਤਾਂ ਵੱਲੋਂ ਅ, ਖੁੱਲਾ ਇਹਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਸੰਗਤਾਂ ਦਾ। ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਗਿਆ ਹੈ। ਸੋ ਹਰੀ ਇਨਕਲੇਵ ਦੀਆਂ ਸੰਗਤਾਂ ਵੱਲੋਂ ਅ, ਸਵਾਗਤ ਵੀ ਕੀਤਾ ਜਾ ਰਿਹਾ ਹੈ ਪੰਜ ਪਿਆਰਿਆਂ ਦਾ। ਸੋ ਬਹੁਤ ਹੀ ਅ, ਸ਼ਰਧਾ ਦੇ ਨਾਲ ਇਹਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਔਰ ਬਕਾਇਦਾ ਇਹਨਾਂ ਵੱਲੋਂ ਲੰਗਰ ਵੀ ਲਗਾਏ ਗਏ ਨੇ। ਅ, ਸ਼੍ਰੀ ਹਰੀ ਇਨਕਲੇਵ ਅ, ਜਿਹੜੀ ਸੁਸਾਇਟੀ ਹੈ, ਹਰੀ ਇਨਕਲੇਵ ਦੀ ਸੁਸਾਇਟੀ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਅ, ਜਿਹੜਾ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਸੀਗਾ। ਸੋ ਸੰਗਤਾਂ ਨੇ ਅ, ਬਹੁਤ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ, ਕਿਉਂਕਿ ਹਰ ਸਾਲ ਇਸ ਦਿਨ ਦੀ ਉਡੀਕ ਰਹਿੰਦੀ ਹੈ ਸੰਗਤਾਂ ਨੂੰ ਕਿ ਜਦੋਂ ਇਹ ਦਿਨ ਆਵੇਗਾ, ਕਦੋਂ ਅਸੀਂ ਅ, ਜਿਹੜਾ ਨਗਰ ਕੀਰਤਨ ਦੇ ਆਪਾਂ ਦਰਸ਼ਨ ਕਰ ਪਾਵਾਂਗੇ। ਸੋ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਸੀ, ਉਸ ਨੂੰ ਲੈ ਕੇ ਤਿਆਰੀਆਂ ਪਹਿਲਾਂ ਤੋਂ ਹੋ ਚੁੱਕੀਆਂ ਸੀ। ਸੋ ਹਰੀ ਇਨਕਲੇਵ ਦੀਆਂ ਸੰਗਤਾਂ ਨੇ ਅ, ਬਹੁਤ ਹੀ ਅ, ਵਧੀਆ ਅ, ਇੱਥੇ ਜਿਹੜੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ। ਪੰਜ ਪਿਆਰਿਆਂ ਦਾ ਪੂਰਾ ਨਿੱਘਾ ਸਵਾਗਤ ਸੰਗਤਾਂ ਵੱਲੋਂ ਕੀਤਾ ਗਿਆ ਹੈ। ਸੋ ਹੋਰ ਵੀ ਜਿਹੜੀਆਂ ਅ, ਪਿੱਛੇ ਅ, ਸੰਗਤਾਂ ਨੇ ਆਨੰਦ ਮਾਣ ਰਹੀਆਂ ਨੇ ਕੀਰਤਨ ਦਾ। ਅੱਗੇ ਜਿਹੜੇ ਨੇ ਗੱਤਕੇ ਦੇ ਅ, ਜ਼ੋਹਰ ਦਿਖਾਏ ਜਾ ਰਹੇ ਨੇ। ਸੋ ਲੰਗਰ ਦੀ ਵੀ ਅ, ਪੂਰੀ ਤਿਆਰੀ ਅ, ਸੰਗਤਾਂ ਵੱਲੋਂ ਕੀਤੀ ਗਈ ਹੈ। ਸੋ ਅ, ਅੱਗੇ ਵੱਧਦਾ ਹੋਇਆ ਇਹ ਨਗਰ ਕੀਰਤਨ ਪੂਰੀ ਸੁਸਾਇਟੀ ਦੇ ਵਿੱਚ ਅ, ਪੂਰਾ ਅ, ਕਰਕੇ ਪਰਿਕਰਮਾ ਪੂਰੀ ਸੁਸਾਇਟੀ ਦੇ ਵਿੱਚ ਇਹ ਅ, ਨਗਰ ਕੀਰਤਨ ਹੁੰਦਾ ਹੋਇਆ ਅ, ਅੱਗੇ ਗੁਰਦੁਆਰੇ ਜਾ ਕੇ ਸੰਪੰਨ ਹੋਏਗਾ। ਸੋ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਨਗਰ ਕੀਰਤਨ ਹਰ ਸਾਲ ਬਹੁਤ ਹੀ ਵਧੀਆ ਗੁਰੂ ਸੇਵਾ ਸੇਵਕ ਜੱਥੇ ਵੱਲੋਂ ਮੁੰਡੀ ਖਰੜ ਦੀਆਂ ਜਿਹੜੀਆਂ ਅ, ਸੰਗਤਾਂ ਨੇ, ਉਹਨਾਂ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾਂਦਾ ਹੈ। ਸੋ ਹੋਰ ਵੀ ਜਗ੍ਹਾ ਜਗ੍ਹਾ ਨਗਰ ਕੀਰਤਨ ਕੱਢੇ ਜਾਂਦੇ ਨੇ, ਪਰ ਅ, ਦਿਨ ਜਿਹੜੇ ਨੇ ਉਹ ਡਿਸਾਈਡ ਕੀਤੇ ਜਾਂਦੇ ਨੇ ਕਿ ਕਿਸ ਦਿਨ ਕਿਹੜੇ ਗੁਰਦੁਆਰੇ ਵੱਲੋਂ ਕੱਢਿਆ ਜਾਵੇ ਔਰ ਕਿਸ ਦਿਨ ਕਿਹੜੇ ਗੁਰਦੁਆਰੇ ਵੱਲੋਂ। ਸੋ ਅੱਜ ਇਹਨਾਂ ਨੇ ਤੇਰਾਂ ਨਵੰਬਰ ਵਾਲੇ ਦਿਨ, ਅੱਜ ਦੇ ਦਿਨ ਇਹਨਾਂ ਨੇ ਨਗਰ ਕੀਰਤਨ ਜਿਹੜਾ ਕਿ ਹਰੀ ਇਨਕਲੇਵ ਸੁਸਾਇਟੀ ਵ- ਵਿੱਚ ਦੀ ਕੱਢ ਕੇ ਅੱਗੇ ਗੁਰਦੁਆਰੇ ਅ, ਜਾ ਕੇ ਹੋਰ ਪੂਰਾ ਖਰੜ ਬਾਜ਼ਾਰ ਵਿੱਚੋਂ ਦੀ ਹੋ ਕੇ ਇਹ ਗੁਰਦੁਆਰੇ ਜਾ ਕੇ ਅ, ਸੰਪੰਨ ਹੋਵੇਗਾ। ਸੋ ਪੂਰੀਆਂ ਸੰਗਤਾਂ ਦੇ ਵਿੱਚ ਇਹ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੇ ਦਿਹਾੜੇ ਦੀ ਖੁਸ਼ੀ 'ਚ ਅੱਜ ਨਗਰ ਕੀਰਤਨ ਖਰੜ ਦੇ ਨਿਵਾਸੀਆਂ ਵੱਲੋਂ ਕੱਢਿਆ ਜਾ ਰਿਹਾ ਤੇ ਅਸੀਂ ਇਸ ਵੇਲੇ ਹਰੀ ਇਨਕਲੇਵ ਆ ਸੰਨੀ ਇਨਕਲੇਵ ਦੇ ਨੇੜੇ ਖੜੇ ਆ, ਜਿੱਥੇ ਅੱਜ ਨਗਰ ਕੀਰਤਨ ਜਿਹੜਾ ਹੈ, ਬਹੁਤ ਹੀ ਹੁੰਮ ਹੁਮਾ ਕੇ ਸੰਗਤਾਂ ਇਸ ਨਗਰ ਕੀਰਤਨ 'ਚ ਸ਼ਾਮਲ ਹੋ ਰਹੀਆਂ ਨੇ ਔਰ ਨਾਲ ਦੀ ਨਾਲ ਸਾਡੇ ਗੱਤਕੇ ਵਾਲੇ ਸਿੰਘ ਦਸਤਾਰਾਂ ਸਜਾ ਕੇ ਆਪਣੇ ਗੱਤਕੇ ਦੇ ਜੌਹਰ ਜਿਹੜੇ ਆ ਉਹ ਸੰਗਤਾਂ ਨੂੰ ਦਿਖਾ ਰਹੇ ਨੇ। ਔਰ ਇਸ ਹਰੀ ਇਨਕਲੇਵ ਵੱਲੋਂ ਸਾਰੀਆਂ ਹੀ ਸੰਗਤਾਂ ਬੜੀਆਂ ਧੂਮ-ਧਾਮ ਨਾਲ ਅੱਜ ਜਿਹੜਾ ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜੇ ਦੀ ਖੁਸ਼ੀ 'ਚ ਕੱਢਿਆ ਜਾ ਰਿਹਾ ਨਗਰ ਕੀਰਤਨ 'ਚ ਸ਼ਾਮਲ ਨੇ। ਔਰ ਹਰੀ ਇਨਕਲੇਵ ਦੀ ਸੰਗਤ ਨੇ ਸੰਗਤਾਂ ਵਾਸਤੇ ਅਟੁੱਟ ਜਿਹੜਾ ਲੰਗਰ ਹੈ ਚੌਲਾਂ ਦਾ ਤੇ ਦੁੱਧ ਦਾ ਲਾਇਆ ਹੋਇਆ। ਸੋ ਸਾਰੀਆਂ ਸੰਗਤਾਂ ਦੁੱਧ ਦਾ ਲੰਗਰ ਔਰ ਚੌਲਾਂ ਦਾ ਜਿਹੜਾ ਪ੍ਰਸ਼ਾਦ ਹੈ ਉਹ ਛਕ ਰਹੀਆਂ ਨੇ। ਔਰ ਪਿੱਛੇ ਠਾਠਾਂ ਮਾਰਦਾ ਇਕੱਠ ਸੰਗਤਾਂ ਦਾ ਜਿਹੜਾ ਇਹ ਵੇਖਣ ਨੂੰ ਮਿਲ ਰਿਹਾ ਹੈ ਔਰ ਬਹੁਤ ਖੁਸ਼ੀਆਂ ਗੁਰੂ ਦੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ। ਔਰ ਸਾਹਮਣੇ ਬਹੁਤ ਛੋਟੀਆਂ ਬੱਚੀਆਂ ਜਿਹੜੀਆਂ ਆਪਣੇ ਗੱਤਕੇ ਦੇ ਜੌਹਰ ਦਿਖਾ ਰਹੀਆਂ ਨੇ। ਔਰ ਤੁਸੀਂ ਦੇਖੋ ਕਿੰਨਾ ਜੋਸ਼ ਹੈ ਆਪਣੇ ਗੁਰੂ ਪ੍ਰਤੀ, ਕਿੰਨੀ ਸ਼ਰਧਾ ਹੈ ਆਪਣੇ ਗੁਰੂ ਪ੍ਰਤੀ। ਔਰ ਸਾਰੇ ਬੱਚੇ, ਬੁੜੇ, ਜਵਾਨ ਔਰ ਔਰਤਾਂ ਸਾਰੀਆਂ ਕਿ ਸੰਗਤੀ ਰੂਪ ਦੇ ਵਿੱਚ ਅੱਜ ਜਿਹੜਾ ਇਹ ਦਿਹਾੜਾ ਜਿਹੜਾ ਜਾਂ ਇਸ ਨਗਰ ਕੀਰਤਨ 'ਚ ਸੰਗਤਾਂ ਜਿਹੜੀਆਂ ਸ਼ਬਦ ਕੀਰਤਨ ਪੜ੍ਹਦੀਆਂ ਹੋਈਆਂ ਅੱਗੇ ਵਧ ਰਹੀਆਂ ਨੇ। ਸੋ ਇਹ ਨਗਰ ਕੀਰਤਨ ਮੁੰਡੀ ਖਰੜ ਤੋਂ ਹੁੰਦਾ ਹੋਇਆ ਹਰੀ ਇਨਕਲੇਵ ਚ ਆ ਰਿਹਾ ਹੈ ਤੇ ਇੱਥੋਂ ਦੀਆਂ ਸੰਗਤਾਂ ਵੱਲੋਂ ਪੰਜ ਪਿਆਰਿਆਂ ਦੀ ਅਗਵਾਈ 'ਚ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਨਗਰ ਕੀਰਤਨ ਜਿਹੜਾ ਇੱਥੇ ਪਹੁੰਚ ਰਿਹਾ, ਉਹਨਾਂ ਦਾ ਸਨਮਾਨ ਵਜੋਂ ਉਹਨਾਂ ਨੂੰ ਸਰੋਪੇ ਦੇ ਕੇ ਉਹਨਾਂ ਦਾ ਜਿਹੜਾ ਸਤਿਕਾਰ ਕੀਤਾ ਜਾਣਾ ਹੈ। ਸੋ ਸੰਗਤਾਂ ਜਿਹੜੀਆਂ ਨੇ ਇਸ ਨਗਰ ਕੀਰਤਨ 'ਚ ਬਹੁਤ ਹੀ ਜੋਸ਼ੋ ਖਰੋਸ਼ ਨਾਲ ਜਿਹੜਾ ਉੱਥੇ ਅਹ, ਦਰਸ਼ਨਾਂ ਵਾਸਤੇ ਆਈਆਂ ਹੋਈਆਂ ਨੇ ਔਰ ਸ਼ਾਮਲ ਨੇ। ਸੋ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਜਿਹੜਾ ਪਿੰਡ ਰਡਿਆਲਾ ਖਰੜ ਅ, ਵੱਲੋਂ ਵੀ ਜਿਹੜਾ ਸ- ਸਰਕਲ ਇੰਚਾਰਜ ਜਥੇਦਾਰ ਭਾਈ ਸੁਖਵਿੰਦਰ ਸਿੰਘ ਸੁੱਖੀ ਦੀ ਅਗਵਾਈ 'ਚ ਇਹ ਜਿਹੜਾ ਸਾਡਾ ਗੱਤਕਾ ਦੀ ਜਿਹੜੀ ਟੀਮ ਹੈ, ਉਹ ਵੀ ਆਪਣੀ ਇਸ ਪੂਰੇ ਗੱਤਕੇ ਨਾਲ ਪੂਰੇ ਛੋਟੇ ਭੁਝੰਗੀਆਂ ਤੇ ਹੋਰ ਗੱਤਕੇ ਦੇ ਮਾਹਰ ਸਾਡੇ ਸਿੱਖਾਂ ਦੇ ਨਾਲ ਪਹੁੰਚੀ ਹੋਈ ਹੈ। ਇਹ ਸਾਹਮਣੇ ਪੰਜ ਪਿਆਰੇ ਇਸ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ ਅੱਗੇ ਵਧ ਰਹੇ ਨੇ। ਸੋ ਸਾਡੀਆਂ ਸੰਗਤਾਂ ਜਿਹੜੀਆਂ ਨੇ ਹਰੀ ਇਨਕਲੇਵ ਦੀਆਂ, ਉਹਨਾਂ ਨੂੰ ਸਰੋਪਾ ਦੇ ਕੇ ਸਤਿਕਾਰ ਦੇਣਗੀਆਂ। ਔਰ ਪਿੱਛੇ ਠਾਠਾਂ ਮਾਰਦਾ ਇਕੱਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਜਿਹੜਾ ਨਗਰ ਕੀਰਤਨ ਹੈ ਉਹ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਹਰੀ ਇਨਕਲੇਵ ਦੀ ਦੀਆਂ ਸੰਗਤਾਂ ਅੱਜ ਉਹਨਾਂ ਦਾ ਸਰੋਪੇ ਪਾ ਕੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਸਾਰੀਆਂ ਹੀ ਸੰਗਤਾਂ ਬੜੀ ਖੁਸ਼ੀ ਨਾਲ, ਬੜੇ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ 'ਚ ਸ਼ਾਮਲ ਨੇ। ਔਰ ਪੰਦਰਾਂ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ ਤੇ ਅੱਜ ਉਸ ਜਨਮ ਦਿਹਾੜੇ ਦੀ ਖੁਸ਼ੀ 'ਚ ਸ੍ਰੀ ਅਖੰਡ ਪਾਠ ਸਾਹਿਬ ਦੇ ਆਰੰਭਤਾ ਵੀ ਸਮੁੱਚੇ ਗੁਰਦੁਆਰਿਆਂ 'ਚ ਕੀਤੀ ਜਾ ਰਹੀ ਹੈ। ਸੋ ਉਹ ਤੁਸੀਂ ਦੇਖੋ ਕਿ ਸਿੰਘ ਸਾਹਿਬ ਪੰਜ ਪਿਆਰੇ ਜਿਹੜੇ ਨੇ ਉਹ ਪੂਰੇ ਮਤਲਬ ਜਲੌਲ ਦੇ ਨਾਲ, ਬਹੁਤ ਤਿਆਰੀ ਦੇ ਨਾਲ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ ਤੇ ਪੰਜਾਂ ਪਿਆਰਿਆਂ ਨੂੰ ਸਨਮਾਨ ਦਿੱਤਾ ਜਾ ਰਿਹਾ, ਸਰੋਪੇ ਪਾ ਕੇ ਸਨਮਾਨ ਕੀਤਾ ਜਾ ਰਿਹਾ। ਇਹ ਹਰੀ ਇਨਕਲੇਵ ਖਰੜ ਦੇ ਵਾਸੀ ਨੇ ਜਿਹੜੇ ਸ਼ਰਧਾ ਪੂਰਵਕ ਜਿਹੜੇ ਸਰੋਪੇ ਪਾ ਕੇ ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ, ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਉਹ ਸਤਿਗੁਰ ਦੀਆਂ। ਸੋ ਤੁਸੀਂ ਦੇਖੋ ਕਿੰਨੀ ਜੋਸ਼ੋ ਖਰੋਸ਼ ਦੇ ਨਾਲ, ਨਾਅਰਿਆਂ ਦੇ ਨਾਲ, ਬੋਲੇ ਸੌਣ ਦੇ ਨਾਅਰਿਆਂ ਦੇ ਨਾਲ ਜਿਹੜਾ ਇਸ ਚ ਹੋਰ ਜਿਹੜਾ ਜੋਸ਼ ਭਰਿਆ ਜਾ ਰਿਹਾ। ਸੋ ਉਹਨਾਂ ਨੂੰ ਜਿਹੜਾ ਦੁੱਧ ਛਕਾਇਆ ਜਾ ਰਿਹਾ ਪੰਜਾਂ ਪਿਆਰਿਆਂ ਨੂੰ। ਇਹ ਤੋਂ ਬਾਅਦ ਇਹ ਭੋਗ ਲਵਾ ਕੇ ਦੁੱਧ ਤੇ ਬਾਕੀ ਜਿਹੜੇ ਚੌਲਾਂ ਦਾ ਜਿਹੜਾ ਲੰਗਰ ਲਾਇਆ ਉਹ ਸੰਗਤਾਂ 'ਚ ਵਰਤਾਇਆ ਜਾਏਗਾ। ਸੋ ਪਿੱਛੇ ਤੁਸੀਂ ਵੇਖੋ ਠਾਠਾ ਮਾਰਦਾ ਜਿਹੜਾ ਇਕੱਠ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਦੇ ਨਾਲ ਨਾਲੋਂ ਨਾਲ ਜਿਹੜਾ ਉਹ ਚੱਲਦਾ ਜਾ ਰਿਹਾ। ਸੋ ਇਹ ਅੱਜ ਦੇਖਣ ਵਾਲੀ ਗੱਲ ਹੈ ਕਿ ਸਾਡੇ ਇਹ ਸਿੱਖ ਇਤਿਹਾਸ ਦੇ ਅੰਦਰ ਅੱਜ ਸਿੱਖ ਇਤਿਹਾਸ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ 'ਚ ਠਾਠਾ ਮਾਰਦਾ ਇਕੱਠ ਅੱਜ ਨਗਰ ਕੀਰਤਨ 'ਚ ਸ਼ਾਮਲ ਹੈ। ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਜਿਹੜੀ ਹੈ ਉਹਦੇ ਨਾਲ ਨਾਲ ਜਿਹੜੀ ਪਾਲਕੀ ਦੇ ਨਾਲ ਨਾਲ ਸੰਗਤਾਂ ਜਿਹੜੀਆਂ ਸ਼ਰਧਾ ਪੂਰਵਕ ਆਪਣੇ ਪਿਆਰ ਤੇ ਸਨੇਹ ਦੇ ਨਾਲ ਇਸ ਪੁਰਬ ਨੂੰ ਮਨਾਉਣ ਦੀਆਂ ਤਿਆਰੀਆਂ 'ਚ ਰੁੱਝੇ ਹੋਏ ਨੇ। ਸੋ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰੇ ਜਿਹੜੇ ਆ ਉਹ ਆਪਣੀ ਅਗਵਾਈ 'ਚ ਕਰ ਰਹੇ ਨੇ ਔਰ ਹਰੀ ਇਨਕਲੇਵ ਦੀਆਂ ਸੰਗਤਾਂ ਬੜੇ ਸਤਿਕਾਰ ਦੇ ਨਾਲ ਉਹਨਾਂ ਦਾ ਸਤਿਕਾਰ ਕਰ ਰਹੀਆਂ ਨੇ ਤੇ ਇਹ ਨਗਰ ਕੀਰਤਨ ਹੁਣ ਅੱਗੇ ਵਧਦਾ ਅੱਗੇ ਵਧਦਾ ਜਾਏਗਾ। ਸਾਡੀ ਜਤਿੰਦਰ ਕੌਰ ਨੂੰ ਬਹੁਤ ਹੀ ਸਾਡੇ ਪਿਆਰੇ ਜਥੇਦਾਰਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਸੋ ਇਹ ਬੜੀ ਖੁਸ਼ੀ ਦਾ ਸੁਭਾਗ ਹੈ ਕਿ ਸਾਡੇ ਸਿੰਘ ਸਾਹਿਬਾਂ ਵੱਲੋਂ ਸਾਰੇ ਹੀ ਨੂੰ ਸਰੋਪਾ ਪਾ ਕੇ ਉਹਨਾਂ ਦਾ ਸਨਮਾਨ ਕੀਤਾ। ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਦੇ ਨਾਲ ਨਾਲ ਸ਼ਬਦ ਗਾਇਨ ਕਰਦੀਆਂ ਹੋਈਆਂ ਅੱਗੇ ਵਧ ਰਹੀਆਂ ਨੇ। ਤੁਸੀਂ ਵੇਖ ਰਹੇ ਹੋ ਠਾਠਾ ਮਾਰਦਾ ਇਕੱਠ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਿਹਾ। ਸੋ ਇਹ ਇਕੱਠ ਇਹ ਸਾਬਤ ਕਰਦਾ ਕਿ ਅੱਜ ਸਾਡੀ ਸੰਸਾਰ ਜਿਹੜਾ ਉਹ ਆਪਣੇ ਉਸ ਗੁਰੂ ਨੂੰ ਯਾਦ ਕਰਕੇ ਇਹ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ। ਇਹ ਇਕੱਠ ਹਰੀ ਇਨਕਲੇਵ ਖਰੜ ਦਾ ਚੌਲਾਂ ਦਾ ਜਿਹੜਾ ਲੰਗਰ ਹੈ, ਬਹੁਤ ਹੀ ਸ਼ਰਧਾ ਦੇ ਨਾਲ ਵਰਤਾਇਆ ਜਾ ਰਿਹਾ। ਔਰ ਸਾਡੀ ਜਤਿੰਦਰ ਕੌਰ ਜਿਹੜੀ ਸਾਡੀ ਐਂਕਰ ਹੈ ਔਰ ਇਸ ਟੀਮ ਦੀ ਮੈਂਬਰ ਹੈ ਸਾਡੇ ਚੈਨਲ ਦੀ, ਉਹ ਆਪਣੇ ਹੱਥੀਂ ਸੇਵਾ ਕਰ ਰਹੇ ਨੇ ਔਰ ਚੌਲਾਂ ਦਾ ਜਿਹੜਾ ਲੰਗਰ ਹੈ ਬਖੂਬੀ ਹਰ ਸੰਗਤ ਦੇ ਹਰ ਜਿਹੜੇ ਲੋਕਾਂ ਨੂੰ ਦਿੱਤਾ ਜਾ ਰਿਹਾ, ਸੰਗਤ 'ਚ ਵਰਤਾਇਆ ਜਾ ਰਿਹਾ। ਦੁੱਧ ਦਾ ਲੰਗਰ ਔਰ ਚੌਲਾਂ ਦਾ ਲੰਗਰ ਹਰੀ ਇਨਕਲੇਵ ਦੀਆਂ ਸੰਗਤਾਂ ਵੱਲੋਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਤਿਆਰ ਕਰਕੇ ਸੰਗਤਾਂ 'ਚ ਵਰਤਾਇਆ ਜਾ ਰਿਹਾ ਔਰ ਸੰਗਤਾਂ ਵੀ ਬਹੁਤ ਖੂਬਸੂਰਤੀ ਦੇ ਨਾਲ, ਬਹੁਤ ਅੱਛੇ ਢੰਗ ਦੇ ਨਾਲ ਇਹ ਜਿਹੜਾ ਲੰਗਰ ਆ ਛਕ ਰਹੀਆਂ ਨੇ ਔਰ ਨਗਰ ਕੀਰਤਨ ਜਿਹੜਾ ਹੈ ਅੱਗੇ ਵਧਦਾ ਨਜ਼ਰ ਆ ਰਿਹਾ। ਸੋ ਪੂਰਾ ਭਰਵਾਂ ਇਕੱਠ ਹੈ। ਇਸ ਇਕੱਠ ਦੇ ਵਿੱਚ ਸਮੁੱਚੇ ਸਾਡੀ ਇਸ ਖਰੜ ਦੇ ਵਾਸੀ, ਹਰੀ ਇਨਕਲੇਵ ਦੇ ਖਾਸ ਤੌਰ ਤੇ ਇਹ 'ਚ ਬਹੁਤ ਹੀ ਭਰਵੇਂ ਰੂਪ 'ਚ ਜਿਹੜੀ ਸੰਗਤ ਹੈ ਉਹ ਇਸ ਨਗਰ ਕੀਰਤਨ ਸ਼ਾਮਲ ਹੈ ਔਰ ਇਸ ਨਗਰ ਕੀਰਤਨ ਦੇ ਵਿੱਚ ਹਰੀ ਇਨਕਲੇਵ ਦੀਆਂ ਸੰਗਤਾਂ ਬਖੂਬੀ ਜਿਹੜੀਆਂ ਸੇਵਾ ਨਿਭਾ ਰਹੀਆਂ ਨੇ। ਔਰ ਤੁਸੀਂ ਵੇਖਦੇ ਹੋ ਹਰੀ ਇਨਕਲੇਵ ਦੀਆਂ ਜਿਹੜੀਆਂ ਬੀਬੀਆਂ ਨੇ ਉਹ ਸ਼ਰਧਾ ਦੇ ਅਨੁਸਾਰ ਚੌਲਾਂ ਦਾ ਲੰਗਰ ਜਿਹੜਾ ਉਹ ਸੰਗਤ 'ਚ ਵਰਤਾਇਆ ਜਾ ਰਿਹਾ। ਔਰ ਪਿਛਲੇ ਪਾਸੇ ਸਾਡੇ ਟਰਾਲੀ ਦੇ ਵਿੱਚ ਸਿੰਘ ਕੀਰਤਨ ਉਹ ਕਰਦੇ ਨਜ਼ਰ ਆ ਰਹੇ ਨੇ ਔਰ ਅੱਗੇ ਵਧਦੇ ਜਾ ਰਹੇ ਨੇ। ਸੋ ਇਹ ਖੁਸ਼ੀਆਂ ਭਾਗਾਂ ਵਾਲਿਆਂ ਨੂੰ ਮਿਲਦੀਆਂ।
ਨਾਮ ਜਪ ਲੈਣੀ ਬਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਜਪ ਲੈਣ ਬਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈਣ ਬਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।